ਤੁਸੀਂ ਕਈਆਂ ਲੋਕਾਂ ਨੂੰ ਬੜਾ ਆਪਣਾ ਸਮਝਦੇ, ਪਰਿਵਾਰਾਂ ਨੂੰ ਆਪਣਾ ਸਮਝਦੇ ਜੀ, ਤੇ ਉਹ ਵੀ ਤੁਹਾਡਾ ਆਪਣਾ ਹੋਣ ਦਾ ਬੜਾ ਦਮ ਭਰਦੇ ਆ। ਪਰ ਤੁਸੀਂ ਇੱਕ ਛੋਟੀ ਜਿਹੀ ਕਦੀ ਚੀਜ਼ ਨੋਟ ਕਰਿਓ ਕਿ ਕਿਤੇ ਸਾਰੇ ਬਹਿ ਕੇ ਗੱਲਬਾਤ ਕਰ ਰਹੇ ਹੋਣ, ਹਾਸਾ ਠੱਠਾ ਕਰ ਰਹੇ ਹੋਣ, ਤਾਂ ਤੁਸੀਂ ਚਲੇ ਜਾਓ ਤੇ ਉਹ ਗੱਲ ਦਾ ਮਾਹੌਲ ਬਦਲ ਦੇਣ ਜਾਂ ਚੁੱਪ ਹੀ ਕਰ ਜਾਣ। ਤੇ ਜਦੋਂ ਅਸੀਂ ਆਪਣੀ ਕਮੀਆਂ ਦੇ ਨਾਲ ਆਪਣੇ ਆਪ ਨੂੰ ਖੁਦ ਨੂੰ ਸਵੀਕਾਰ ਕਰ ਲੈਂਦੇ ਹਾਂ ਨਾ ਕਿ ਹਾਂ, ਮੇਰੇ 'ਚ ਆਹ ਕਮੀ ਆ, ਤੇ ਮੈਨੂੰ ਉਹ ਧਿਆਨ 'ਚ ਆ ਜਾਂਦੀ ਹੈ ਮੇਰੇ, ਤੇ ਮੈਨੂੰ ਕੋਈ ਹਿਚਕ ਨਹੀਂ ਹੁੰਦੀ ਉਹਨੂੰ ਐਕਸੈਪਟ ਕਰਨ 'ਚ, ਮੰਨਣ 'ਚ ਵੀ ਹਾਂ, ਇਹ ਕਮੀ ਮੇਰੇ 'ਚ ਹੈਗੀ ਆ। ਤੇ ਫਿਰ ਕੁਝ ਗੰਢਾਂ ਸਾਡੀਆਂ ਜਿਹੜੀਆਂ ਉਹ ਦੋਸਤੋ ਜ਼ਿੰਦਗੀ ਦੀਆਂ ਖੁੱਲ੍ਹਦੀਆਂ। ਆਜ਼ਾਦ ਹੋਣ ਦੇ ਅਰਥ ਇਹ ਆ ਕਿ ਆਪਣੇ ਆਪ ਨੂੰ ਸੰਭਾਲੋ ਔਰ ਆਪਣੀ ਜ਼ਿੰਮੇਵਾਰੀਆਂ ਨੂੰ ਜਿਹੜੀਆਂ ਉਹ ਸਗੋਂ ਜ਼ਿਆਦਾ ਸਮਝੋ ਜਿੰਨਾ ਤੁਸੀਂ ਮਾਂ ਪਿਓ ਦੇ ਹੁੰਦਿਆਂ, ਕਿਉਂਕਿ ਉਦੋਂ ਉਹ ਜ਼ਿੰਮੇਵਾਰੀ ਸਮਝਦੇ ਸੀ, ਹੁਣ ਉਹ ਤੁਹਾਡੇ ਸਿਰ 'ਤੇ ਨਹੀਂ ਹੈਗੇ ਤੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਆਪ ਸਮਝਣ ਦੀ ਲੋੜ ਆ। ਜਿਹੜਾ ਇਸ ਜ਼ਿੰਮੇਵਾਰੀ ਨੂੰ ਸਮਝਦਾ, ਮੈਂ ਕਹਿੰਦਾ ਉਹੀ ਆਜ਼ਾਦ ਆ। बुझा चुकी है हवा जिसको, वो दिया भी मैं, मगर ये देख देर तक जला भी मैं। ਦੋਸਤੋ, ਉਰਦੂ ਦੇ ਇਸ ਸ਼ੇਰ ਦੇ ਨਾਲ ਮੈਂ ਤੁਹਾਡੇ ਹਾਜ਼ਰ ਹਾਂ। ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਆ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਵਸਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ। ਦੋਸਤੋ, ਛੋਟੇ ਛੋਟੇ ਸਬਕ ਜਿਹੜੇ ਸਾਡੇ ਵੱਡੇ ਸਬਕ ਹੋ ਜਾਂਦੇ ਆ, ਉਹ ਜ਼ਿੰਦਗੀ 'ਚ ਹਰ ਥਾਂ ਹੀ ਪਏ ਆ। ਮਿਸਾਲ ਦੇ ਤੌਰ ਤੇ ਤੁਸੀਂ ਕਈਆਂ ਲੋਕਾਂ ਨੂੰ ਬੜਾ ਆਪਣਾ ਸਮਝਦੇ, ਪਰਿਵਾਰਾਂ ਨੂੰ ਆਪਣਾ ਸਮਝਦੇ ਜੀ, ਤੇ ਉਹ ਵੀ ਤੁਹਾਡਾ ਆਪਣਾ ਹੋਣ ਦਾ ਬੜਾ ਦਮ ਭਰਦੇ ਆ। ਪਰ ਤੁਸੀਂ ਇੱਕ ਛੋਟੀ ਜਿਹੀ ਕਦੀ ਚੀਜ਼ ਨੋਟ ਕਰਿਓ ਕਿ ਕਿਤੇ ਸਾਰੇ ਬਹਿ ਕੇ ਗੱਲਬਾਤ ਕਰ ਰਹੇ ਹੋਣ, ਹਾਸਾ ਠੱਠਾ ਕਰ ਰਹੇ ਹੋਣ, ਤਾਂ ਤੁਸੀਂ ਚਲੇ ਜਾਓ ਤੇ ਉਹ ਗੱਲ ਦਾ ਮਾਹੌਲ ਬਦਲ ਦੇਣ ਜਾਂ ਚੁੱਪ ਹੀ ਕਰ ਜਾਣ। ਤੇ ਇਹਦਾ ਮਤਲਬ ਆ ਕਿ ਉਹ ਵਿਖਾਵਾ ਕਰ ਰਹੇ ਆ, ਉਹ ਤੁਹਾਡੀ ਮੌਜੂਦਗੀ, ਤੁਹਾਡੀ ਹੋਂਦ ਉਹਨਾਂ ਨੂੰ ਮਨਜ਼ੂਰ ਨਹੀਂ। ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਕੁਝ ਪਲ ਰਿਹਾ ਜ਼ਰੂਰ। ਇਸ ਕਰਕੇ ਪਹਿਲਾ ਸਬਕ ਤੇ ਇਹੋ ਹੀ ਆ ਕਿ ਦੁਬਾਰਾ ਉੱਥੇ ਨਾ ਜਾਓ ਉਹਨਾਂ ਦੇ ਵਿੱਚ ਕਦੀ ਵੀ, ਕਿਉਂਕਿ ਉਹਨਾਂ ਨੇ ਨਾ ਕਹਿ ਕੇ ਵੀ ਬੜਾ ਕੁਝ ਤੁਹਾਨੂੰ ਕਹਿ ਦਿੱਤਾ ਹੁੰਦਾ। ਤੇ ਜੇ ਅਸੀਂ ਨਹੀਂ ਸਬਕ ਇਹ ਸਮਝਦੇ, ਇਹ ਸਬਕ ਨੂੰ ਸਿੱਖਦੇ ਹੀ ਨਹੀਂ, ਤੇ ਸਾਡੀ ਇਸ ਚੀਜ਼ ਨੂੰ ਮਹਿਸੂਸ ਕਰਨ ਦੀ ਸ਼ਕਤੀ ਹੈ ਨਹੀਂ, ਤੇ ਫਿਰ ਰਸਵਾਈਆਂ ਹੀ ਸਾਡੇ ਪੱਲੇ ਪੈਣੀਆਂ। ਫਿਰ ਇਹ ਤੋਂ ਇਲਾਵਾ ਤੇ ਕੁਝ ਵੀ ਸਾਡੇ ਪੱਲੇ ਨਹੀਂ ਪੈਣਾ। ਫਿਰ ਅਸੀਂ ਕਿਸੇ ਨੂੰ ਕੀ ਦੁੱਖ ਦੱਸਾਂਗੇ ਵੀ ਮੇਰੇ ਨਾਲ ਉਹਨੇ ਆਹ ਕਰਤਾ, ਮੇਰੇ ਨਾਲ ਆਹ ਕਰਤਾ। ਉਹਨਾਂ ਦਾ ਇਸ਼ਾਰਾ ਤੇ ਸਾਫ਼ ਆ।
ਹਰ ਚੀਜ਼ ਦੀ ਇੱਕ ਰਮਜ ਹੁੰਦੀ ਹੈ, ਹਰ ਚੀਜ਼ ਦਾ ਇੱਕ ਇਸ਼ਾਰਾ ਹੁੰਦਾ ਜਿਹਨੂੰ ਸਾਨੂੰ ਸਮਝਣ ਦੀ ਲੋੜ ਹੁੰਦੀ ਹੈ ਤੇ ਸਾਨੂੰ ਵੇਲੇ ਸਿਰ ਹੀ ਸਮਝ ਜਾਣਾ ਚਾਹੀਦਾ। ਇਹੋ ਹੀ ਜ਼ਿੰਦਗੀ ਦੇ ਸਬਕ ਹੁੰਦੇ, ਹੋਰ ਕਿਹੜੇ ਸਬਕ ਹੁੰਦੇ? ਦੋਸਤੋ, ਸਿਆਣੇ ਕਹਿੰਦੇ ਆ, ਜਿਸ ਚੀਜ਼ ਦੀ ਬੁਨਿਆਦ ਜਿੰਨੀ ਗਹਿਰੀ ਹੋਊਗੀ, ਉਹਦੀ ਨੀਂਹ ਜਿੰਨੀ ਗਹਿਰੀ ਹੋਊਗੀ, ਉਹਦੇ ਉੱਤੇ ਉਨਾ ਹੀ ਵਧੀਆ ਤੇ ਮਜ਼ਬੂਤ ਕੋਈ ਵੀ ਘਰ, ਕੋਈ ਵੀ ਚੀਜ਼ ਅਸੀਂ ਮਹਿਲ ਕੋਈ ਬਣਾਉਣੀ, ਕੋਈ ਚੀਜ਼ ਹੈ, ਕੋਈ ਵੀ ਪ੍ਰੋਜੈਕਟ ਆ, ਉਹਨੂੰ ਤਗੜਾ ਮਜ਼ਬੂਤ ਕਰਕੇ ਉਸਾਰ ਸਕਦੇ ਹਾਂ। ਤੇ ਦੋਸਤੋ, ਇਸੇ ਹੀ ਜੇ ਚੀਜ਼ ਨੂੰ ਅਸੀਂ ਮਾੜਾ ਜਿਹਾ ਜ਼ਿੰਦਗੀ ਨਾਲ ਜੋੜ ਕੇ ਦੇਖੀਏ ਤੇ ਕਈ ਵਾਰੀ ਅਸੀਂ ਕਹਿੰਦੇ ਆ ਵੀ ਸਾਡੇ ਕੁਦਰਤ ਨੇ ਪੱਲੇ ਕੁਝ ਨਹੀਂ ਛੱਡਿਆ, ਸਾਨੂੰ ਤੇ ਗਹਿਰਾ ਹੀ ਲਾਹ ਤਾ, ਸਾਨੂੰ ਤੇ ਖੱਡੇ 'ਚ ਹੀ ਲੈ ਗਈ ਕੁਦਰਤ। ਤੇ ਇਹਦਾ ਮਤਲਬ ਇਹ ਆ ਕਿ ਕੁਦਰਤ ਤੁਹਾਡੀ ਜਿਹੜੀ ਨੀਂਹ ਆ ਉਹ ਗਹਿਰਾ ਕਰਨ ਤੇ ਉਤਰ ਆਈ ਆ। ਔਰ ਫਿਰ ਇਹ ਤੋਂ ਬਾਅਦ ਜਦੋਂ ਤੁਸੀਂ ਤਮੀਰ ਹੋਵੋਗੇ, ਫਿਰ ਤੁਹਾਨੂੰ ਕੋਈ ਜਲਦੀ ਕੀਤਿਆਂ ਹਿਲਾ ਨਹੀਂ ਸਕਦਾ। ਦੋਸਤੋ, ਕੁਦਰਤ ਦੇ ਜਿਹੜੇ ਆ ਉਹ ਨਿਯਮ ਬੜਾ ਉਹ ਆਪਣੇ ਹੁੰਦੇ ਆ, ਪਰ ਅਸੀਂ ਘਬਰਾ ਬੜੀ ਛੇਤੀ ਜਾਂਦੇ ਆ। ਕਹਿੰਦੇ ਸਾਰਾ ਕੁਝ ਗਵਾਚ ਜੇ ਨਾ ਤੁਹਾਡਾ, ਕੋਈ ਚੱਕਰ ਨਹੀਂ, ਗਵਾਚਣ ਦਿਓ, ਪਰ ਇਸ ਚੀਜ਼ ਤੋਂ ਜਿਹੜਾ ਸਬਕ ਹਾਸਲ ਹੋਇਆ ਨਾ, ਉਹਨੂੰ ਕਦੀ ਵੀ ਨਾ ਗਵਾਓ, ਉਹਨੂੰ ਪੱਲੇ ਬੰਨ੍ਹ ਲਓ। ਅਸੀਂ ਇੱਕ ਠੋਕਰ ਖਾ ਕੇ ਜੇ ਦੁਬਾਰਾ ਉਸੇ ਚੀਜ਼ ਤੋਂ ਹੀ ਫਿਰ ਠੋਕਰ ਖਾਂਦੇ ਹਾਂ ਤੇ ਫਿਰ ਉਹ ਰਸਤੇ ਦੇ ਪੱਥਰ ਦਾ ਤੇ ਕੋਈ ਗੁਨਾਹ ਨਾ ਨਾ ਹੋਇਆ, ਫਿਰ ਤੇ ਸਾਡਾ ਆਪਣਾ ਹੀ ਨਜ਼ਰੀਆ, ਆਪਣੇ ਹੀ ਕਦਮ ਉੱਧਰ ਨੂੰ ਦੁਬਾਰਾ ਜਾਂਦੇ ਵੀ ਲਾ ਮੈਨੂੰ ਚੋਟ ਲੱਗੇ ਤੇ ਮੈਂ ਫਿਰ ਉੱਥੇ ਪੈਰ ਮਾਰਾਂ। ਗਲਤੀਆਂ ਜ਼ਿੰਦਗੀ ਦਾ ਅਹਿਮ ਹਿੱਸਾ, ਗਲਤੀਆਂ ਤੋਂ ਸਬਕ ਨਾ ਲੈਣਾ ਇਹ ਗਲਤੀ ਹੁੰਦਾ। ਗਲਤੀ ਕਰਨਾ ਕੋਈ ਵੱਡੀ ਗਲਤੀ ਨਹੀਂ ਹੁੰਦਾ, ਗਲਤੀ ਨੂੰ ਕਰਕੇ ਉਹ ਤੋਂ ਸਬਕ ਲੈਣਾ ਇਹੀ ਜ਼ਿੰਦਗੀ ਦੀ ਕਿਤਾਬ ਦਾ, ਇਹੀ ਜ਼ਿੰਦਗੀ ਦਾ ਫਲਸਫਾ। भरी दुनिया में जी नहीं लगता, भरी दुनिया में जी नहीं लगता, ना जाने किस चीज़ की कमी है भी। ਦੋਸਤੋ, ਹਰ ਪਲ ਹਰ ਵਕਤ ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਸਾਡੀ ਮਾਨਸਿਕ ਸਥਿਤੀ ਇੱਕੋ ਜਿਹੀ ਨਹੀਂ ਹੁੰਦੀ। ਕਦੀ ਅਸੀਂ ਕੁਝ ਹੁੰਦੇ ਹਾਂ ਤੇ ਕਦੀ ਅਸੀਂ ਕੁਝ ਹੁੰਦੇ ਹਾਂ। ਇੱਕ ਟਾਈਮ ਸੀ ਕਹਿੰਦੇ ਸੀ ਬਾਈਪੋਲਰ ਹੋਣਾ ਨੁਕਸਾਨਦੇਹ ਆ, ਕਿਉਂਕਿ ਬਾਈਪੋਲਰ ਇਨਸਾਨ ਇਹਨੂੰ ਡਿਜ਼ੀਜ਼ ਗਿਣਿਆ ਜਾਂਦਾ ਸੀ ਵੀ ਬੰਦਾ ਕਦੀ ਕਦੀ ਹੋ ਜਾਣਾ, ਕੁਝ ਹੋ ਜਾਣਾ ਤੇ ਕਦੀ ਕੁਝ ਹੋ ਜਾਣਾ, ਕਿਉਂਕਿ ਸਾਊਥ ਨਾਰਥ ਤੇ ਸਾਊਥ ਦੇ ਦੋ ਪੋਲ ਨੇ, ਕਦੀ ਅਸੀਂ ਇਸ ਕਿਨਾਰੇ ਤੇ ਹੁੰਦੇ, ਕਦੀ ਉਸ ਕਿਨਾਰੇ ਤੇ। ਸਾਡਾ ਸੁਭਾਅ ਜਿਹੜਾ ਉਹਨੂੰ ਬਾਈਪੋਲਰ ਜਿਹੜੇ ਬੰਦੇ ਆ ਉਹਨਾਂ ਨੂੰ ਗਿਣਿਆ ਗਿਆ ਵੀ ਬਾਈਪੋਲਰ ਜਿਹੜਾ ਨੁਕਸਾਨਦੇਹ ਹੁੰਦਾ। ਪਰ ਹੁਣ ਰਿਸਰਚ ਤੋਂ ਪਤਾ ਲੱਗਾ ਕਿ ਜਿਹੜੇ ਬਾਈਪੋਲਰ ਹੁੰਦੇ ਆ ਉਹੀ ਕੁਝ ਕਰ ਪਾਉਂਦੇ ਆ, ਕਿਉਂਕਿ ਉਹਨਾਂ ਦੇ ਡਿਸੀਜਨ ਬੜੇ ਸਟਰੋਂਗ ਹੁੰਦੇ ਆ। ਇਸ ਕਰਕੇ ਦੋਸਤੋ ਇਸ ਚੀਜ਼ ਤੋਂ ਤੇ ਘਬਰਾਓ ਨਾ, ਵਕਤ ਇੱਕ ਸਾਰ ਕਦੀ ਵੀ ਨਹੀਂ ਰਹਿੰਦਾ, ਕਦੀ ਅਸੀਂ ਕੁਝ ਆ ਤੇ ਕਦੀ ਕੁਝ ਆ। ਜੇ ਬੁਰੇ ਦਿਨ ਆ ਤੇ ਅੱਛੇ ਦਿਨ ਵੀ ਜ਼ਰੂਰ ਆਉਣਗੇ। ਪਿਆਰੇ ਦੋਸਤ ਨੇ ਇਹ ਵੀ ਅੱਜ ਸਵੇਰੇ ਸਵੇਰੇ ਸੈਰ ਤੇ ਆ ਗਏ। ਅੱਜ ਕਿਸ ਤਰ੍ਹਾਂ ਜਨਾਬ ਆ ਗਏ ਜੀ?
ਨਹੀਂ ਨਹੀਂ, ਆਈਦਾ ਡੇਲੀ।
ਹੈਂ?
ਡੇਲੀ ਆਈਦਾ, ਸੁੱਖ ਤੇ ਚਲੇ ਜਾਂਦਾ।
ਰੋਟੀ ਪਾਣੀ ਖਾ ਕੇ ਆਉਂਦੇ ਹੀ ਲੱਗਦਾ।
ਚਾਹ ਦਾ ਕੱਪ ਪੀ ਕੇ, ਚਾਹ ਦਾ ਕੱਪ।
ਤੁਹਾਡਾ ਇਰਾਦਾ ਸੀ ਵੀ ਸੌ ਤੇ ਆਉਣ ਨਾਲੋਂ ਹੈਂ ਕੰਮ ਨਿਬੇੜ ਕੇ ਆਵੇ ਬੰਦਾ।
ਰੋਟੀ ਪਾਣੀ ਨਹੀਂ, ਚਾਹ ਦਾ ਕੱਪ ਅੱਧਾ, ਤਿੰਨ ਚਾਰ ਘੁੱਟ ਚਾਹ ਦੇ, ਤਿੰਨ ਚਾਰ ਘੁੱਟ ਪੀ ਕੇ ਫੇਰ ਆਈਦਾ।
ਹੈਂ? ਕੀ ਹਾਲ, ਗੋਡੇ ਠੀਕ ਹੋਣਾ?
ਆਹੋ ਠੀਕ ਆ, ਆਏ ਤੇ ਆ, ਮੈਂ ਕਿਰਾਇਆ ਤੇ ਆਇਆ ਟੈਸਟ ਟੂਸਟ ਤੇ।
ਲਓ ਜੀ ਲਓ, ਅੱਜ ਤੇ ਬੇਲੀ ਸੇ ਬੇਲੀ ਵਾਰ ਯਾਰ। ਬਾਬਾ ਜੀ ਕੀ ਹਾਲ ਆ?
ਵਧੀਆ ਜੀ ਵਧੀਆ ਸਾਰੇ।
ਬਾਬਾ ਜੀ ਕਿੱਦਾਂ ਅੱਜ ਘੋੜਾ ਰੇੜ ਕੇ ਲਈ ਆਉਂਦੇ ਜੀ?
ਘੋੜਾ ਚੜ੍ਹਦੀ ਕਲਾ ਵਾ, ਚੜ੍ਹਦੀ ਕਲਾ ਦੇ।
ਹੈਂ? ਅੱਛਾ, ਮੈਂ ਇੱਥੇ ਥੋੜੀ ਜਿਹੀ ਘਾਟੀ ਤੇ ਹੀ ਰੇੜ ਕੇ ਲਈ ਆਉਂਦੇ ਜੀ, ਕੀ ਚੱਕਰ ਆ?
ਹੋਰ ਠੀਕ ਠੀਕ ਸਭ ਪਰਿਵਾਰ?
ਹੋਰ ਹੋਰ ਘਰ ਦਾ ਪਰਿਵਾਰ ਦਾ ਕੀ ਹਾਲ ਆ? ਠੀਕ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੈਂ? ਕਿੱਥੋਂ ਤੱਕ ਆਉਂਦੇ ਜੀ ਸਵੇਰੇ?
ਮੈਂ ਇੱਥੇ ਤੱਕ ਹੀ।
ਅੱਛਾ,
ਇਹ ਆਇਆ ਜਾਂਦਾ ਫਿਰ ਉੱਥੇ ਮਾੜਾ ਮੋੜ ਲਈਦਾ।
ਹੈਂ?
ਉੱਥੇ ਮੈਂ ਉੱਥੇ ਮਾੜਾ ਮੋੜ ਲਈਦਾ ਵਾ ਪਿੱਛੇ ਅੱਡੇ ਤੋਂ ਹੀ।
ਅੱਛਾ,
ਤੇ ਸਾਈਕਲ ਤੇ ਫਿਰ। ਚਲੋ ਕਰੋ ਇੰਜੋਏ ਤੁਸੀਂ।
ਚਲੋ ਚਲੋ, thank you. ਕਈ ਵਾਰੀ ਤੇ ਇਹ ਹੁੰਦਾ, ਮੈਂ ਦੇਖਿਆ ਬੱਚਿਆਂ ਦਾ ਹੀ ਦੇਖ, ਜੇ ਮੈਂ ਥੋੜ੍ਹੀ ਜਿਹੀ ਛੋਟੀ ਜਿਹੀ ਮਿਸਾਲ ਦੇ ਦਿਆਂ ਤੇ ਦੂਜੇ ਦੇਸ਼ਾਂ ਦੇ ਵਿੱਚ ਬੱਚੇ ਅਸੀਂ ਸਾਨੂੰ ਮਜਬੂਰੀ ਹੈ ਭੇਜਣੇ ਪੈਂਦੇ ਰੁਜ਼ਗਾਰ ਵਾਸਤੇ, ਤੇ ਉਹ ਆਪਣੇ ਆਪ ਨੂੰ ਇੱਥੇ ਦੱਬਿਆ ਘੁੱਟਿਆ ਜਿਹਾ ਸਮਝਦੇ, ਉਹ ਸੋਚਦੇ ਕਿ ਮਾਂ ਪਿਓ ਨੇ ਸਾਨੂੰ ਬੰਨਿਆ ਵਾ, ਸਾਨੂੰ ਕੁਝ ਕਰਨ ਨਹੀਂ ਦਿੰਦੇ, ਤੇ ਹੁਣ ਅਸੀਂ ਜਾਵਾਂਗੇ ਬਾਹਰ, ਹੁਣ ਅਸੀਂ ਆਜ਼ਾਦ ਆ। ਇਹ ਆਜ਼ਾਦੀ ਦੇ ਅਰਥ ਨਹੀਂ ਹੈਗੇ, ਆਜ਼ਾਦੀ ਦੇ ਅਰਥ ਇਹ ਨਹੀਂ ਗੇ। ਆਜ਼ਾਦੀ ਦੇ ਅਰਥ ਆ ਖਿਆਲਾਂ ਦਾ ਉੱਚਾ ਹੋਣਾ ਤੇ ਆਪਣਾ ਆਚਰਣ, ਆਪਣਾ ਚਰਿੱਤਰ ਵਧੀਆ ਰੱਖਣਾ ਤੇ ਆਪਣੇ ਜੀ- ਜੀਵਨ ਨੂੰ, ਜ਼ਿੰਦਗੀ ਨੂੰ ਇੱਕ ਪੈਮਾਨੇ ਉਹਦਾ ਰੱਖਣਾ ਕਿ ਇਸ ਚੀਜ਼ ਦਾ ਮੈਂ ਆਹ ਚੀਜ਼ ਆ ਤੇ ਇਸ ਰਾਹ ਮੈਂ ਨਹੀਂ ਜਾਣਾ। ਤੇ ਜਦੋਂ ਆਜ਼ਾਦੀ ਦਾ ਅਰਥ ਲੈ ਕੇ ਅਸੀਂ ਗਲਤ ਕੰਮਾਂ ਵਾਲੇ ਬੰਨੇ ਤੁਰ ਪੈਂਦੇ ਹਾਂ ਵੀ ਹਾਂ ਹੁਣ ਮੈਨੂੰ ਕਿਹਨੇ ਰੋਕਣਾ, ਤੇ ਇੱਥੇ ਦੋਸਤੋ ਬੜਾ ਕੁਝ ਗਲਤ ਹੋ ਜਾਂਦਾ।
ਇਹ ਖਾਸ ਕਰਕੇ ਮੈਂ ਇਹ ਗੱਲ ਕੀਤੀ ਆ ਆਪਣੇ ਬੱਚਿਆਂ ਵਾਸਤੇ, ਛੋਟਿਆਂ ਵਾਸਤੇ, ਕਿ ਆਪਣੇ ਆਪ ਨੂੰ ਜਦੋਂ ਤੁਹਾਨੂੰ ਕੋਈ ਖੋਲਾ ਖੁੱਲ੍ਹਾ ਛੱਡਦਾ ਨਾ, ਤਾਂ ਉਹਦਾ ਮਤਲਬ ਇਹ ਨਹੀਂ ਗਾ ਕਿ ਹੁਣ ਤੁਸੀਂ ਇਸ ਖੁੱਲ੍ਹ ਨੂੰ ਇਸ ਰੂਪ ਦੇ ਵਿੱਚ ਲੈ ਲਓ ਵੀ ਹੁਣ ਤੁਸੀਂ ਜੋ ਵੀ ਕਰ ਸਕਦੇ ਜੇ ਉਹ ਤੁਹਾਡੀ ਆਜ਼ਾਦੀ ਆ। ਨਹੀਂ, ਇਹ ਤਾਂ ਤੁਹਾਡੇ ਪੈਰਾਂ ਨੂੰ ਹੋਰ ਜ਼ਿਆਦੀਆਂ ਜੰਜੀਰਾਂ ਵੱਜਦੀਆਂ ਜਾਣੀਆਂ। ਇੱਦਾਂ ਆਜ਼ਾਦ ਹੋਣ ਦੇ ਅਰਥ ਇਹ ਆ ਕਿ ਆਪਣੇ ਆਪ ਨੂੰ ਸੰਭਾਲੋ ਔਰ ਆਪਣੀ ਜ਼ਿੰਮੇਵਾਰੀਆਂ ਨੂੰ ਜਿਹੜੀਆਂ ਉਹ ਸਗੋਂ ਜ਼ਿਆਦਾ ਸਮਝੋ ਜਿੰਨਾ ਤੁਸੀਂ ਮਾਂ ਪਿਓ ਦੇ ਹੁੰਦਿਆਂ, ਕਿਉਂਕਿ ਉਦੋਂ ਉਹ ਜ਼ਿੰਮੇਵਾਰੀ ਸਮਝਦੇ ਸੀ, ਹੁਣ ਉਹ ਤੁਹਾਡੇ ਸਿਰ 'ਤੇ ਨਹੀਂ ਹੈਗੇ ਅਤੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਆਪ ਸਮਝਣ ਦੀ ਲੋੜ ਆ। ਜਿਹੜਾ ਇਸ ਜ਼ਿੰਮੇਵਾਰੀ ਨੂੰ ਸਮਝਦਾ, ਮੈਂ ਕਹਿੰਦਾ ਉਹੀ ਆਜ਼ਾਦ ਆ। ਅਨੁਭਵ ਜਿਹੜਾ ਹੁੰਦਾ ਉਹ ਸਾਡਾ ਆਪਣਾ ਹੁੰਦਾ ਅਤੇ ਜ਼ਿੰਦਗੀ ਦੀ ਰਾਹ ਦੇ ਉੱਤੇ ਬਹੁਤ ਠੇਡੇ, ਬਹੁਤ ਧੱਕੇ, ਬਹੁਤ ਰਸਵਾਈਆਂ ਅਤੇ ਬਹੁਤ ਕੁਝ ਸਾਨੂੰ ਝੱਲਣਾ ਪੈਂਦਾ, ਪਰ ਇਹਦੇ 'ਚੋਂ ਇੱਕ ਚੀਜ਼ ਨਿਕਲਦੀ ਆ, ਉਹ ਹੁੰਦਾ ਸਾਡਾ ਆਪਣਾ ਅਨੁਭਵ, ਅਸੀਂ ਉਹ ਤੋਂ ਸਿੱਖਿਆ ਕੀ। ਅਤੇ ਇਹ ਜਿਹੜੇ ਸ਼ੇਰ ਹੁੰਦੇ ਆ, ਇਹ ਗਾਗਰ 'ਚ ਸਾਗਰ ਹੁੰਦੇ ਆ। ਇਹ ਜਿਹੜੇ ਸ਼ਾਇਰ ਹੁੰਦੇ ਆ, ਉਹਨਾਂ ਦਾ ਅਨੁਭਵ ਹੁੰਦਾ। ਉਹਨਾਂ ਨੇ ਅਨੁਭਵ ਦਾ ਅਰਥ ਹੁੰਦਾ ਮਹਿਸੂਸ ਕੀ ਕੀਤਾ ਸੀ, ਅਸੀਂ ਮਹਿਸੂਸ ਕੀ ਕਰਦੇ ਹਾਂ, ਕਿਸ ਤਰ੍ਹਾਂ ਅਸੀਂ ਸੰਸਾਰ ਨੂੰ ਦੇਖਦੇ ਹਾਂ, ਇਹ ਸਾਡਾ ਆਪਣਾ ਨਜ਼ਰੀਆ ਹੁੰਦਾ। ਅਸੀਂ ਹਰ ਚੀਜ਼ ਦੀ ਲੇਬਲਿੰਗ ਕਰਨ ਲੱਗ ਜਾਂਦੇ ਹਾਂ। ਆਹ ਮੇਰਾ ਬੜਾ ਬੈਸਟ ਦੋਸਤ ਆ, ਆਹ ਮੇਰਾ ਬੜਾ ਪਿਆਰਾ ਭਰਾ ਵਾ, ਆਹ ਬੰਦਾ ਬਹੁਤ ਵਧੀਆ ਵਾ, ਆਹ ਬੰਦਾ ਬਹੁਤ ਘਟੀਆ ਵਾ। ਜਦੋਂ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਜਿਹਤੇ ਅਸੀਂ ਲੇਬਲਿੰਗ ਕੀਤੀ ਹੈ, ਕੱਲ੍ਹ ਨੂੰ ਉਹ ਉੱਧਰਾਂ ਦਾ ਨਾਂ ਨਿਕਲਿਆ ਅਤੇ ਫਿਰ ਜਿਹੜਾ ਵਾ ਉਹ ਉਹ ਸਾਨੂੰ ਦੁੱਖ ਪਹੁੰਚਣਾ। ਅਤੇ ਸਾਡੇ 'ਤੇ ਵੀ ਬੜੀ ਤਰੀਕੇ ਦੇ ਲੋਕਾਂ ਨੇ ਲੇਬਲ ਲਾਏ ਹੁੰਦੇ ਆ ਵੀ ਇਹ ਫਲਾਨੀ ਤਰੀਕੇ ਦਾ, ਇਹ ਫਲਾਨੀ ਤਰੀਕੇ ਦਾ। ਇਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ ਦੋਸਤੋ। बुझा चुकी है हवा जिसको मैं वो दिया हूँ, मगर देर तक जला भी मैं हूँ। ਐਂਡ ਦੀ ਬਾਕੀ ਸਾਰੀ ਸਾਵਾਂ ਦੀ ਖੇਡ ਆ, ਹਵਾ ਵਾ, ਉਹ ਸਾਨੂੰ ਬੁਝਾਉਂਦੀ ਰਹਿੰਦੀ ਆ ਤੇ ਅਸੀਂ ਜਿਹੜਾ ਵਾ ਉਹ ਆਪਣਾ ਜ਼ੋਰ ਲਾ ਕੇ ਆਪਦੀ ਲੋ ਨੂੰ ਜਿੰਦਾ ਰੱਖਣਾ ਹੁੰਦਾ। ਇੱਕ ਹੋਰ ਬੜਾ ਪੰਜਾਬੀ ਦਾ ਪਿਆਰਾ ਸ਼ੇਰ ਆ ਕਿ ਹਵਾ ਦਾ ਕੰਮ ਜੇ ਦੀਵੇ ਬੁਝਾਉਣਾ ਤੇ ਸਾਡਾ ਕੰਮ ਹੈ ਮੁੜ ਤੋਂ ਜਗਾਉਣਾ। ਆਪੋ ਆਪਣਾ ਕਰਮ ਕਰਦੇ ਰਹੋ।
ਦੋਸਤੋ, ਸਵੇਰ ਦਾ ਟਾਈਮ ਆ ਤੇ ਮੈਂ ਤੁਹਾਡੇ ਨਾਲ ਆਪਣੀ ਇਹ ਸਾਂਝ ਪਾ ਰਿਹਾ। ਦੋਸਤੋ, ਇਹ ਵਕਤ ਆ, ਵਕਤ ਦਾ ਪੰਧ ਆ। ਵਕਤ ਕਹਿੰਦੇ ਕਦੀ ਨਹੀਂ ਰੁਕਦਾ। ਪਰ ਮੈਂ ਨਾ ਕਈ ਥਾਵਾਂ ਤੇ ਵੇਖਿਆ, ਕਈ ਬੰਦਿਆਂ ਦੇ ਕੰਮ ਦੇ ਹੁਨਰ ਨੂੰ ਵੇਖ ਕੇ ਮੈਂ ਕਹਿੰਦਾ ਕਿ ਇੱਥੇ ਵਕਤ ਠਹਿਰ ਗਿਆ, ਕਿਉਂਕਿ ਉਹ ਜਦੋਂ ਆਪਦਾ ਕੰਮ ਕਰ ਰਹੇ ਹੁੰਦੇ ਨਾ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹ ਗਿਆ, ਕਦੋਂ ਰਾਤ ਪੈ ਗਈ। ਉਹ ਘੜੀ ਵੱਲ ਨਹੀਂ ਦੇਖਦੇ ਮੁੜ ਮੁੜ ਕੇ। ਇਸ ਤਲ ਤੇ ਆ ਕੇ ਮੈਨੂੰ ਲੱਗਦਾ ਹੁੰਦਾ ਵੀ ਵਕਤ ਠਹਿਰ ਗਿਆ। ਤੇ ਫਿਰ ਇੰਨੀ ਰੀਝ ਨਾਲ, ਇੰਨੇ ਪਿਆਰ ਨਾਲ ਕੀਤੇ ਕੰਮ ਦੀ ਪਰਫੈਕਸ਼ਨ ਜਿਹੜੀ ਹੁੰਦੀ ਆ, ਸੁੰਦਰਤਾ ਜਿਹੜੀ ਹੁੰਦੀ ਆ, ਉਹ ਦੇਖਣ ਦੇ ਲਾਇਕ ਹੁੰਦੀ ਆ। ਔਰ ਫਿਰ ਉਹ ਕੰਮ ਆਪਦੇ ਮੂੰਹੋਂ ਬੋਲਦਾ। ਇੱਥੇ ਕੁ ਆ ਕੇ ਵਕਤ ਠਹਿਰਦਾ ਲੱਗਦਾ ਮੈਨੂੰ, ਉਸ ਤਰ੍ਹਾਂ ਤੇ ਕਦੀ ਵਕਤ ਨਹੀਂ ਠਹਿਰਦਾ। ਦੋਸਤੋ, ਇਹ ਕੁਝ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਵੇਰ ਦੇ ਟਾਈਮ ਬਹਿ ਕੇ ਕਰ ਲੈਂਦਾ, ਤੇ ਮੇਰਾ ਵੀ ਜਿਹੜਾ ਸਮਾਂ ਵਾ ਇੱਥੇ ਕੁਝ ਚਿਰ ਲਈ ਠਹਿਰ ਜਾਂਦਾ। ਤੇ ਦੋਸਤੋ, ਜੇ ਮੇਰੀਆਂ ਗੱਲਾਂ ਚੰਗੀਆਂ ਲੱਗਣ ਤੇ ਇਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।